ਸਤਿ ਸ਼੍ਰੀ ਅਕਾਲ ਜੀ। ਹਾਂਜੀ, ਅੱਜ ਆਪਾਂ ਤੁਹਾਨੂੰ ਦਿਖਾਉਣ ਲੱਗੇ ਹਾਂ ਪੱਕੀ ਸਿੰਧੀ ਦੀ 5 ਬਾਕਸ ਵਾਲੀ ਬੂਟੀ ਦੀ ਫਿਲਿੰਗ ਕਿਵੇਂ ਹੁੰਦੀ ਆ। ਪਹਿਲਾਂ ਆਪਾਂ ਜਾਲ ਪਾਉਣਾ ਦੱਸਿਆ ਸੀ, ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਫਿਲਿੰਗ ਦੱਸ ਰਹੇ ਹਾਂ। ਉਹ ਤੁਸੀਂ ਵੀਡੀਓ ਨੂੰ ਪੁਆਇੰਟ ਟੂ ਪੁਆਇੰਟ ਦੇਖਣਾ, ਕਿੱਦਾਂ ਕਿੱਦਾਂ ਆਪਾਂ ਵੀਡੀਓ ਦੇ ਵਿੱਚ ਕਰ ਰਹੇ ਹਾਂ, ਉੱਦਾਂ ਹੀ ਫਿਰ ਪ੍ਰੈਕਟਿਸ ਕਰਨੀ ਆ। ਜਿੰਨੀ ਪ੍ਰੈਕਟਿਸ ਕਰਾਂਗੇ ਉਹਦੇ ਨਾਲ ਹੀ ਆਪਾਂ ਨੂੰ ਸਮਝ ਆਉਣੀ ਆ ਵੀ ਕਿੱਦਾਂ ਕਿਹੜਾ ਧਾਗਾ ਚੱਕਿਆ, ਕਿਹੜਾ ਦੱਬਿਆ। ਇੱਦਾਂ ਜਿਹੜਾ ਥਰੈਡ ਨੂੰ ਲੰਘਾ ਕੇ ਸਾਰੀ ਫਿਲਿੰਗ ਕਰਨੀ ਆ ਸਾਰੇ ਬਾਕਸਸ ਦੇ ਵਿੱਚ ਦੀ। ਅਤੇ ਇਹਨੂੰ ਆਪਾਂ ਆਪਣੇ ਸੂਟਾਂ 'ਤੇ ਡਿਜ਼ਾਇਨ ਕਰ ਸਕਦੇ ਹਾਂ ਜਾਂ ਕਿਸੇ ਵੀ ਆਰਟੀਕਲ ਨੂੰ ਪੱਕੀ ਸਿੰਧੀ ਦੇ ਨਾਲ ਡਿਜ਼ਾਇਨ ਕਰ ਸਕਦੇ ਹਾਂ। ਅੱਜ ਕੱਲ੍ਹ ਜਿਵੇਂ threadwork ਦਾ ਬਹੁਤ ਟਰੈਂਡ ਆ, needlework ਦਾ, ਤਾਂ ਆਪਾਂ ਆਪਣੇ ਸੂਟ ਆ ਜਿਹੜੇ ਆਪਣੇ ਆਪ ਰੈਡੀ ਕਰ ਸਕਦੇ ਹਾਂ ਇੱਦਾਂ ਵੀਡੀਓ ਤੋਂ ਸਿੱਖ ਕੇ ਹੀ। ਅਤੇ ਆਪਾਂ ਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਵੀ ਕਿੱਦਾਂ ਲੱਗੀ ਆਪਣਾ ਵੀਡੀਓ ਜੋ ਆਪਾਂ ਬੂਟੀ ਸਿਖਾਈ ਆ। ਅਤੇ ਜੇ ਕਿਸੇ ਨੂੰ ਕੋਈ ਪ੍ਰੋਬਲਮ ਆ ਰਹੀ ਆ ਤਾਂ ਉਹ ਵੀ ਜ਼ਰੂਰ ਦੱਸਿਓ, ਜਿਹੜੀ ਚੀਜ਼ ਦੀ ਨਹੀਂ ਸਮਝ ਆ ਰਹੀ ਤਾਂ ਆਪਾਂ ਜ਼ਰੂਰ ਦੱਸਾਂਗੇ। ਇੱਦਾਂ ਜਿਹੜੀ ਸਾਰੀ ਫਿਲਿੰਗ ਕਰਨੀ ਹੈ ਇਹਦੀ। ਅਤੇ ਆਪਣੇ ਚੈਨਲ ਨੂੰ ਵੀ ਵੱਧ ਤੋਂ ਵੱਧ ਸਬਸਕ੍ਰਾਈਬ ਜ਼ਰੂਰ ਕਰੋ ਜੀ, ਸ਼ੇਅਰ ਕਰੋ, ਤਾਂ ਕਿ ਆਪਾਂ ਇੱਦਾਂ ਜਿਹੜੀਆਂ ਵੀਡੀਓ ਲੈ ਕੇ ਆਉਂਦੇ ਰਹੀਏ। ਫ੍ਰੀ ਦੇ ਵਿੱਚ ਜਿਹੜਾ ਆਪਾਂ ਸਾਰਾ ਇਹ needlework ਦੀਆਂ ਵੀਡੀਓਜ਼ ਲੈ ਕੇ ਆਉਣੇ ਆ। ਅਤੇ ਆਪਣੇ ਪੇਜ ਨੂੰ ਜ਼ਰੂਰ ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰਿਓ ਜੀ। ਅਤੇ ਇੱਦਾਂ ਸਾਰੀ ਫਿਲਿੰਗ ਕਰਨ ਤੋਂ ਬਾਅਦ ਆਪਾਂ ਤੁਹਾਨੂੰ ਇਹ ਜਿਹੜੀ ਬੂਟੀ ਦਿਖਾਵਾਂਗੇ ਕਿੱਦਾਂ ਬਣਦੀ ਆ। ਅਤੇ ਇਹ ਆਪਾਂ ਨੂੰ ਵੀਡੀਓ ਦੇਖ ਕੇ ਪਤਾ ਲੱਗਣਾ ਵੀ ਕਿੱਦਾਂ ਕਿੱਦਾਂ ਬਣਦੀ ਆ। ਪੁਆਇੰਟ ਟੂ ਪੁਆਇੰਟ ਵੀਡੀਓ ਨੂੰ ਦੇਖਣਾ, ਸਕਿੱਪ ਨਹੀਂ ਕਰਨਾ ਕਿਤੋਂ ਵੀ। ਇੱਦਾਂ ਸਾਰੀ ਫਿਲਿੰਗ ਕਰਨੀ ਆ। ਬਹੁਤ ਜਿਹੜੇ ਇਹਦੇ 'ਚ ਡਿਜ਼ਾਇਨ ਹੁੰਦੇ ਆ ਪੱਕੀ ਸਿੰਧੀ ਦੇ ਡਿਫਰੈਂਟ ਡਿਫਰੈਂਟ, ਅਤੇ ਆਪਾਂ ਇਹ 5 ਬਾਕਸ ਵਾਲੀ ਸਿਖਾ ਰਹੇ ਹਾਂ। ਪਹਿਲਾਂ ਆਪਾਂ ਸਿੰਗਲ ਬੂਟੀ 'ਤੇ ਵੀ ਸਿਖਾਇਆ ਸੀ, ਆਪਾਂ ਆਪਣੇ instagram 'ਤੇ ਜੋ ਪੇਜ ਬਣਿਆ ਹੋਇਆ Suit_a_style, ਉੱਥੇ ਜਿਹੜੀ ਆਪਾਂ ਉਹ ਚੀਜ਼ ਉੱਥੇ ਸਿਖਾਈ ਸੀ। ਅਤੇ ਆਪਾਂ ਇੱਥੇ ਵੀ ਉਹ ਵੀਡੀਓ ਜ਼ਰੂਰ ਪਾਵਾਂਗੇ YouTube 'ਤੇ ਵੀ। ਇੱਦਾਂ ਸਾਰੀ ਹੈ ਜਿਹੜੀ ਫਿਲਿੰਗ ਕਰਨੀ ਆ। ਜੋ ਧਾਗਾ ਨੱਪਿਆ ਹੁੰਦਾ ਥੱਲੇ ਬਸ ਉਹਨੂੰ ਚੱਕ ਲੈਣਾ ਅਤੇ ਜਿਹੜਾ ਉੱਪਰ ਹੁੰਦਾ ਉਹਨੂੰ ਦੱਬ ਦੇਣਾ। ਇੱਦਾਂ ਆਪਣੀ ਜਿਹੜੀ ਸਾਰੀ ਫਿਲਿੰਗ ਆ 5 ਬਾਕਸ ਵਾਲੀ ਬੂਟੀ ਦੀ ਕੰਪਲੀਟ ਹੋ ਗਈ ਹੈ। ਜਿਹੜੇ ਹੋਲ ਦੇ ਵਿੱਚੋਂ ਆਪਾਂ ਸਟਾਰਟ ਕੀਤਾ ਸੀ ਉਸੇ ਸੇਮ ਹੋਲ ਦੇ ਵਿੱਚ ਇਹਨੂੰ ਇੱਦਾਂ ਇੱਥੇ ਫਿਨਿਸ਼ ਕਰ ਦੇਣਾ ਜੀ। ਇੱਦਾਂ ਜਿਹੜੀ ਆਪਣੀ ਬੂਟੀ ਆ ਰੈਡੀ ਹੋ ਗਈ ਆ। ਦੱਸੋ ਫਿਰ ਕਿੱਦਾਂ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਿਓ। Thank you ਜੀ।